ਆਈਡੀਆ 2 ਸਾਲ ਤੋਂ ਬਾਹਰ ਗਏ, 2 ਸਾਲ ਬੱਚੇ ਨੂੰ ਇੱਧਰ ਇੱਧਰ ਘੁਮਾਉਂਦਾ ਰਿਹਾ ਏਜੰਟ ਸਾਡੇ ਕੋਲ।
ਕਿੱਥੇ ਕਿੱਥੇ ਘੁਮਾਉਂਦਾ?
ਹਾਂਜੀ।
ਕਿੱਥੇ ਕਿੱਥੇ, ਕੋਈ ਪਤਾ ਗੱਲਬਾਤ ਹੋਈ ਜਿਹੜੀ?
ਪਤਾ ਨਹੀਂ, ਇਹ ਦੁਬਈ ਤੋਂ ਚੁੱਕਿਆ, ਕਮਾਨੀਆਂ ਖਾਣੇ ਇਦਾਂ ਦੇ ਇੱਕ ਮੁਲਕ, ਸਾਨੂੰ ਤਾਂ ਇੰਨੇ ਨਾਂ ਨਹੀਂ ਆਉਂਦੇ ਵੈਸੇ ਇਹਨਾਂ ਦੇ। ਇਦਾਂ ਘੁਮਾ ਖਾ ਕੇ ਨੇ 2 ਸਾਲ ਪੂਰੇ ਕਰੇ। 2 ਸਾਲ ਤੋਂ ਬਾਅਦ ਇਹਨੇ ਹੁਣ 27 ਜਨਵਰੀ ਨੂੰ ਇੱਥੇ ਬੇਟਾ ਐਂਟਰ ਕੀਤਾ ਅਮਰੀਕਾ।
ਅੱਛਾ ਜੀ।
ਤੇ 28 ਨੂੰ ਉੱਥੇ ਪਕੜੇ ਗਏ। 28 ਤੋਂ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੋਇਆ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਬੇਟੇ ਦੀ। ਤੇ ਗੱਲ ਨਹੀਂ ਹੋਈ। ਉਸ ਤੋਂ ਬਾਅਦ ਜਦੋਂ ਇਹ ਡਿਪੋਰਟ ਹੋਇਆ ਤੇ ਫਿਰ ਸਾਨੂੰ ਪਤਾ ਲੱਗਾ ਕਿ ਸਾਨੂੰ ਫਿਰ ਵੀ ਨਹੀਂ ਪਤਾ ਚੱਲਿਆ। ਜਦੋਂ ਇਹ ਲਿਸਟ ਪਹੁੰਚੀ, ਕਿਸੇ ਨੇ ਸਾਨੂੰ ਦੱਸਿਆ ਆ ਕੇ ਤੁਹਾਡਾ ਬੇਟਾ ਇੱਥੇ ਆ। ਨਹੀਂ, ਇਹ ਵੀ ਅਨਮੈਰਿਡ ਹੀ ਹੈ ਜੀ।
ਜਦੋਂ ਬਜ਼ੁਰਗੋ ਇੱਥੋਂ ਭੇਜਿਆ ਸੀ?
ਖਰਚਾ ਇਦਾਂ ਹੀ ਕੋਈ ਪੈਲੀ ਤੇ ਕੁਛ ਆਪਣੇ ਦੁਕਾਨਾਂ ਤੇ ਲਾਉਣ, ਕੁਛ ਆਪਣੇ ਆਰਮੀ ਪੈਨਸ਼ਨ ਤੇ ਲਾਉਣ, ਕੁਛ ਗੋਲਡ ਲਾਉਣ, ਕੁਛ ਇਦਾਂ ਕਿਸੇ ਕੋ ਵਿਆਜੀ ਠਾ ਕਿੱਦਾਂ ਵੀ 50 ਲੱਖ ਇਦਾਂ ਇਹਨੂੰ ਪੂਰਾ ਕਰਕੇ ਏਜੰਟ ਨੂੰ ਹੀ ਦਿੱਤਾ ਜੀ। ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਮੰਗਦੇ ਵੀ ਸਾਡਾ ਇਨਸਾਫ ਦਿੱਤਾ ਜਾਵੇ, ਇਨਸਾਫ ਹੋਵੇ ਸਾਨੂੰ ਵੀ ਜੋ ਸਾਡਾ ਪੈਸਾ ਲੱਗਾ ਵਾਪਸ ਹੋਏ ਤੇ ਬੱਚੇ ਦੀ ਗਾਂਹ ਵਾਸਤੇ ਵੀ ਜ਼ਿੰਦਗੀ ਸੁਧਾਰ।
ਹੁਣ ਸੁਖਪਾਲ ਸਿੰਘ।
ਸਥਿਤੀ ਤਾਂ ਬਹੁਤ ਮਾੜੀ ਹੈ ਇਸ ਟਾਈਮ ਤੋਂ, ਵੈਸੇ ਬਹੁਤ ਨਾਜ਼ੁਕ ਹਾਲਤ ਨੇ।
ਉਹਨਾਂ ਨੇ ਦੱਸਿਆ?
ਹੱਥਕੜੀਆਂ ਲੱਗੀਆਂ ਨੇ।
ਕੀ ਗੱਲਬਾਤ ਹੋਈ?
ਹੱਥਕੜੀਆਂ ਇੱਥੇ ਜਦੋਂ ਖੋਲੀਆਂ ਕਹਿੰਦੇ ਏਅਰਪੋਰਟ ਤੇ, ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ, ਰਸਤੇ 'ਚ ਕੋਈ ਕਹਿੰਦੇ ਨਹੀਂ ਮਿਲਿਆ।
ਅੱਛਾ, ਰਸਤੇ 'ਚ?
ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਖਾਣਾ ਮਿਲਿਆ।
ਹੱਥਕੜੀਆਂ ਵੀ ਇੱਥੇ ਖੋਲ੍ਹੀ?
ਹਾਂਜੀ, ਇੱਥੇ ਖੋਲੀਆਂ।
ਜਾਂਚ।
ਹਾਲਾਤ ਤੇ ਦੱਸਦੇ ਮਾੜੇ। ਜਦੋਂ ਏਅਰਪੋਰਟ ਤੇ ਇਹਨਾਂ ਨੂੰ ਚੜਾਇਆ ਗਿਆ ਉੱਥੇ, ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਅਸੀਂ ਇੰਡੀਆ ਸੀ। ਜਦੋਂ ਜਹਾਜ਼ ਦੇ ਵਿੱਚ ਬਿਠਾਇਆ ਗਿਆ ਕਿ ਜਹਾਜ਼ ਦੇ ਵਿੱਚ ਐਂਟਰੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ। ਹਾਂਜੀ, ਇਹ ਬੱਚਿਆਂ ਨੂੰ ਬਹੁਤ ਫੀਲ ਹੋਇਆ ਇਸ ਗੱਲ ਦਾ।
ਹੁਣ ਕੀ?
ਲੈ ਤੇ ਇਹੋ ਹੀ ਸਰਕਾਰ ਇਹਨਾਂ ਦੀ ਇਨਸਾਫ ਦਵਾਏ, ਕੋਈ ਏਜੰਟਾਂ ਕੋਲੋਂ ਕੋਈ ਪੈਸਾ ਵਾਪਸ ਹੋਵੇ ਤੇ ਸਾਡਾ ਤੇ ਫੇਰ ਬੱਚੇ ਦੀ ਦੁਬਾਰਾ ਕਿਸੇ ਤਰੀਕੇ ਨਾਲ ਕੋਈ ਲਾਈਫ ਬਣਾਏਗੇ।
ਤੁਸੀਂ ਫੌਜ 'ਚ ਕਿੰਨਾ ਚਿਰ ਨੌਕਰੀ ਕੀਤੀ ਤੇ ਹੁਣ ਜਿਹੜਾ ਫੌਜੀ ਢਾਬਾ ਖੋਲ੍ਹਿਆ ਦਾ, ਇੱਥੇ ਕਿੰਨੀ ਕੁ ਆਮਦਨ ਆ?
ਆਮਦਨ ਦੇ ਇੱਥੇ ਤੁਹਾਨੂੰ ਪਤਾ ਕਿ ਇਹ 1000, 1200 ਬਣਦਾ ਕੋਈ ਇੰਨਾ ਕੁ ਬਾਈ, ਤੇ ਇਹਦੇ ਵਿੱਚ ਪਰਿਵਾਰ ਦਾ ਨਹੀਂ ਚੱਲਦਾ ਕੋਈ ਖਰਚੇ। ਜਿਹੜੇ ਕਾਰੀਗਰ ਰੱਖੇ, ਇਹਨਾਂ ਦੀਆਂ ਤਨਖਾਹਾਂ ਕੋਈ ਨਿਕਲ ਜਾਂਦੀਆਂ, ਕੋਈ ਬਰਤਨ ਧੋਣ ਵਾਲਾ ਇੱਥੇ ਲੱਗਾ, ਮਸਾਂ ਇਹਨਾਂ ਦਾ ਹੀ ਪੂਰਾ ਖਰਚਾ, ਬਸ ਆਪਣਾ ਰੋਟੀ ਦਾ ਗੁਜ਼ਾਰਾ ਹੀ ਹੈ।
ਜਿਹੜੇ ਬਾਕੀ ਤਿੰਨ ਭਰਾ ਨੇ?
ਉਹ ਵੀ ਇਦਾਂ ਹੀ ਆ, ਘਰੇਲੂ ਕੋਈ ਦਿਹਾੜੀ ਦੱਪਾ ਹੀ, ਇਦਾਂ ਹੀ, ਕੋਈ ਕੰਮ ਨਹੀਂ ਹੁੰਦਾ ਕੋਈ।
ਹਾਲਾਤ ਇਦਾਂ ਜੀ, ਅਵਲ ਤੁਹਾਨੂੰ ਨਾ ਉੱਥੇ ਮਿਲਣ ਨਹੀਂ ਦਿੱਤਾ। ਆਪਾਂ ਵੇਟ ਕਰਦੇ ਰਹੇ, ਜੋ ਅਸੀਂ ਉੱਥੇ 10 ਵਜੇ ਦੇ ਖਲੋਤੇ ਹਾਂ, ਸਵੇਰੇ 5 ਵਜੇ ਸਾਡੇ ਟੱਕਰੇ ਹੋਏ ਉਹਨਾਂ ਨਾਲ। ਫਿਰ ਉਹ ਪੁਲਿਸ ਆਪਣੀ ਕਸਟਡੀ ਦੇ ਵਿੱਚ ਹੀ ਰੱਖ ਕੇ ਛੱਡ ਕੇ ਗਈ। ਤੇ ਉਸ ਤੋਂ ਬਾਅਦ ਜੋ ਸਾਡੇ ਘਰ ਆਣ ਕੇ ਗੱਲਾਂ ਬਾਤਾਂ ਹੋਈਆਂ ਨੇ ਵੀ ਜਿੱਦਾਂ ਇਹਨਾਂ ਉਹਨਾਂ ਨੂੰ 27, 28 ਤਰੀਕ ਦੇ ਲਾਗੇ ਚੱਕ ਲਿਆ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲੋਂ ਫੋਨ ਫਾਨ ਵੀ ਉਹਨਾਂ ਲੈ ਲਏ ਸੀ ਤੇ ਆਪਣੀ ਕਸਟਡੀ 'ਚ ਰੱਖਿਆ ਸੀ ਫੋਨ। ਉਹਨਾਂ ਜਦੋਂ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਉਤਰੇ ਨੇ, ਉਦੋਂ ਉਹਨਾਂ ਨੂੰ ਉਹਨਾਂ ਦੇ ਫੋਨ ਮਿਲੇ ਨੇ।
ਤੇ ਜਦੋਂ ਉਹਨਾਂ ਦੇ ਫੋਨ ਮਿਲੇ ਨੇ, ਉਦੋਂ ਗੱਲਬਾਤ ਅੰਦਰ ਇੱਕ ਦੋ ਵਾਰੀ ਸਾਡੇ ਨਾਲ ਹੋਈ ਆ, ਕਿਉਂਕਿ ਆਪਾਂ ਰੀਚਾਰਜ ਉਹਨਾਂ ਦਾ ਕਰਤਾ ਸੀਗਾ। ਤੇ ਉਹਨੇ ਇਹੀ ਹਾਲਾਤ ਹੀ ਦੱਸੇ ਨੇ ਵੀ ਜੇ 2 ਸਾਲ ਹੋ ਗਏ ਉਹਨੂੰ ਘਰੋਂ ਨਿਕਲਿਆਂ, ਤੇ ਜੇ ਏਜੰਟ ਕਿਤੇ ਸਾਲ ਪਹਿਲਾਂ ਵਾੜ ਦਿੰਦਾ, ਨਾ ਡਬਈ ਜ਼ਿਆਦਾ ਚਿਰ ਭਾਲਦਾ, ਤੇ ਜੇ ਗੇਮ ਨਹੀਂ ਚੱਲਦੀ ਤੇ ਸਾਲ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੇ ਹੱਥ ਵੱਸ ਦੀ ਨਹੀਂ ਆ। ਤੇ 2 ਸਾਲ ਉੱਥੇ ਭਾਲਣ ਤੋਂ ਬਾਅਦ ਉਹਨੂੰ ਵਾੜਿਆ ਉਦੋਂ ਗਿਆ ਜਦੋਂ ਉੱਥੇ ਟਰੰਪ ਦੀ ਸਰਕਾਰ ਆ ਗਈ, ਤੇ ਮੌਕੇ ਤੇ ਫਿਰ ਇਹ ਵੜਦਿਆਂ ਸਾਰ ਹੀ ਦੂਜੇ ਦਿਨ ਹੀ ਚੁੱਕਿਆ ਗਿਆ।
ਜਹਾਜ਼ 'ਚ ਕਿੱਦਾਂ ਦੀ ਕੋਈ ਗੱਲਬਾਤ ਹੋਈ?
ਵਾਪਸੀ ਦੇ ਉਹਨਾਂ ਨੂੰ ਜੀ ਹੱਥ ਕੜੀਆਂ ਲਾ ਕੇ ਲਿਆਂਦਾ ਗਿਆ, ਬੈਲਟਾਂ ਲਾਈਆਂ ਸੀਗੀਆਂ। ਖਾਣ ਜਦੋਂ ਬਾਥਰੂਮ ਜਾਂਦੇ ਸੀ, ਉਦੋਂ ਉਹਨਾਂ ਦਾ ਇੱਕ ਹੱਥ ਖੋਲ੍ਹਦੇ ਸੀਗੇ, ਉੱਦਾਂ ਉਹਨਾਂ ਨੂੰ ਬੰਨ੍ਹ ਕੇ ਲਿਆਂਦਾ ਗਿਆ।
ਕੁਛ ਖਾਣ ਪੀਣ ਨੂੰ ਦਿੱਤਾ?
ਖਾਣ ਪੀਣ ਨੂੰ ਕਹਿੰਦੇ ਮਾੜਾ ਮੋਟਾ ਫਲ ਫਰੂਟ ਸਾਨੂੰ ਮਿਲਦਾ ਰਿਹਾ।
ਤੇ ਰੋਟੀ ਇੱਥੇ ਆ ਕੇ?
ਹਾਂਜੀ, ਰੋਟੀ ਇੱਥੇ ਆਣ ਕੇ ਕਰਦੇ।
ਹੁਣ ਕੀ ਹਾਲਾਤ ਨੇ
ਹਾਲਾਤ ਹੁਣ ਜਿਹੜੇ ਪੈਸੇ ਚਲ ਗਏ, ਉਹੀ ਹਾਲਾਤਾਂ ਦੀ ਪ੍ਰੋਬਲਮ ਹੁਣ ਮੇਨ ਉਹੀ ਬਣਦੇ ਪਏ ਆ। ਤੇ ਬਾਕੀ ਹੁਣ ਅਗਾੜੀ ਵੇਖੋ ਗੌਰਮੈਂਟ ਕੀ ਕਰਦੀ ਆ। ਹੁਣ ਏਜੰਟ ਤੇ ਅਸੀਂ ਲੱਭ ਨਹੀਂ ਸਕਦੇ ਕਿੱਥੇ ਗਏ, ਕਿੱਥੇ ਨਿਕਲ ਗਏ, ਤੇ ਗੌਰਮੈਂਟ ਸਾਰਾ ਕੁਝ ਕਰ ਸਕਦੀ ਆ। ਅਗਾੜੀ ਹੁਣ ਅਗਲਾ ਰਾਹ ਸਾਨੂੰ ਗੌਰਮੈਂਟ ਹੀ ਦੱਸੇਗੀ ਕੀ ਕਰ ਸਕਦੀ।
ਹੁਣ ਸਰਕਾਰ ਹੀ ਲੱਭੇ ਏਜੰਟਾਂ ਨੂੰ ਵੀ ਕਿੱਥੇ ਆ ਉੱਦਾਂ ਹੁਣ।